ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਅੱਜ ਤੁਹਾਨੂੰ ਦਿਖਾਉਣੇ ਆ ਮੌੜ ਮੰਡੀ, ਬੱਕਰਾ ਮੰਡੀ। ਲਓ ਜੀ, ਆਹ ਨੰਬਰ ਨੇ, ਇਹਨਾਂ ਤੇ ਸੰਪਰਕ ਕਰ ਸਕਦੇ ਹੋ। ਜਿਹੜਾ ਤੁਸੀਂ ਆਹ ਰੋਡ ਦੇਖ ਰਹੇ ਹੋ, ਇਹ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਆ ਰਿਹਾ, ਠੀਕ ਹੈ ਜੀ। ਜਿਹੜਾ ਆਹ ਰੋਡ ਹੈ, ਇਹ ਰਾਮਪੁਰਾ ਫੂਲ ਰੋਡ ਹੈ, ਠੀਕ ਹੈ ਜੀ। ਆਹ ਰੋਡ ਦੇ ਨਾਲ ਮੰਡੀ ਹੈ ਬਿਲਕੁਲ, ਆਉਣ ਜਾਣ ਦੀ ਕੋਈ ਦਿੱਕਤ ਨਹੀਂ ਤੁਹਾਨੂੰ ਤੇ ਬਹੁਤ ਵਧੀਆ ਰਸਤਾ ਆਉਣ ਜਾਣ ਦੇ ਲਈ। ਆ ਗਿਆ ਗੇਟ ਜੀ, ਠੀਕ ਹੈ ਜੀ। ਇੱਥੋਂ ਐਂਟਰੀ ਹੁੰਦੀ ਹੈ ਮੰਡੀ, ਇੱਥੇ ਪਰਚੀਆਂ ਕੱਟੀਆਂ ਜਾਂਦੀਆਂ ਨੇ, ਠੀਕ ਹੈ ਜੀ। ਉਹ ਜਗ੍ਹਾ ਤੇ ਲੰਗਰ ਚੱਲਦਾ, ਉਹ ਸਾਹਮਣੇ ਜਿੱਥੇ ਦੇਖ ਰਹੇ ਹੋ ਬੰਦੇ ਬੈਠੇ ਨੇ, ਉੱਥੇ ਲੰਗਰ ਹੈ। ਹਾਂਜੀ, ਇੱਥੇ ਪਸ਼ੂਆਂ ਦੀ ਮੰਡੀ ਵੀ ਲੱਗਦੀ ਹੈ ਹਰ 20 ਤਰੀਕ ਨੂੰ, ਹਰ ਮਹੀਨੇ ਦੇ 20 ਤਰੀਕ ਨੂੰ। ਤੇ ਆਜੋ ਤੁਹਾਨੂੰ ਮੰਡੀ ਦੇ ਦਰਸ਼ਨ ਕਰਾਉਨੇ ਆ। ਤੇ ਜਿਹੜੇ ਕੋਈ ਭਰਾ ਵੇਚਣ ਲਈ ਜਾਂ ਖਰੀਦਣ ਲਈ ਇਸ ਮੰਡੀ ਦੇ ਵਿੱਚ ਪਹੁੰਚਣ। ਆ ਦੂਜਾ ਗੇਟ ਐਂਟਰ ਹੈ, ਇੱਥੋਂ ਸ਼ੁਰੂ ਹੁੰਦੀ ਹੈ ਜੀ ਮੰਡੀ। ਪੀਣ ਦਾ ਪੂਰਾ ਪ੍ਰਬੰਧ ਹੈ, ਮੁਰਗੇ ਵੀ ਹੈ, ਕੁੱਤੇ ਵੀ ਆਉਂਦੇ ਆ। ਲਓ ਜੀ। ਹਰ ਚੀਜ਼ ਦਾ ਖਾਣ ਪੀਣ ਦਾ ਪੂਰਾ ਪੂਰਾ ਪ੍ਰਬੰਧ ਹੈ ਬਾਈ ਜੀ। ਲਓ ਜੀ, ਪੈਂਟਾਂ ਦੀਆਂ, ਕੋਟਾਂ ਦੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ ਨੇ। ਲਓ ਜੀ। ਆਜੋ ਮਿੱਤਰੋ, ਤੁਹਾਨੂੰ ਦਿਖਾਉਣੇ ਆ ਸਾਰੀ ਮੰਡੀ ਤੁਰ ਫਿਰ ਕੇ। ਲਓ ਜੀ, ਲਓ ਜੀ ਮਿੱਤਰੋ। ਹਾਂਜੀ, ਬਹੁਤ ਮੰਡੀ ਭਰੀ ਹੈ। ਲਓ ਜੀ, ਹੁਣ ਤੁਹਾਨੂੰ ਸਾਰੀ ਮੰਡੀ ਦਿਖਾਉਣੇ ਆ ਜੀ। ਬਹੁਤ ਦੂਰ ਤੱਕ ਮੰਡੀ ਹੈ ਜੀ। ਲਓ ਜੀ ਮਿੱਤਰੋ, ਮੁਰਗੇ ਵੀ ਹੈ, ਕੁੱਤੇ ਵੀ ਹੈ, ਬਤਖਾਂ ਵੀ ਆਉਂਦੀਆਂ ਨੇ। ਤੇ ਰੋਟੀ ਦਾ ਪੂਰਾ ਪ੍ਰਬੰਧ ਹੈ, ਲੰਗਰ ਹੁੰਦਾ ਹੈ, ਛਾਂ ਦਾ ਪੂਰਾ ਪ੍ਰਬੰਧ ਹੈ, ਪਾਣੀ ਦਾ ਪੂਰਾ ਪ੍ਰਬੰਧ ਹੈ, ਗੱਡੀਆਂ ਖੜ੍ਹਾਉਣ ਲਈ ਪੂਰਾ ਪ੍ਰਬੰਧ ਹੈ। ਕਿਸੇ ਚੀਜ਼ ਦੀ ਘਾਟ ਨਹੀਂ। ਮੌੜ ਮੰਡੀ ਦੇ ਵਿੱਚ ਬੱਕਰਾ ਮੰਡੀ ਲੱਗਦੀ ਹੈ ਜੀ। ਦੇਖੋ ਜੀ, ਜੁੜੇ ਰਹੋ, ਤੁਹਾਨੂੰ ਸਾਰੀ ਮੰਡੀ ਤੁਰ ਕੇ ਦਿਖਾਵਾਂਗੇ ਜੀ। ਸਾਰੀ ਮੰਡੀ ਤੁਰ ਫਿਰ ਕੇ ਤੁਹਾਨੂੰ ਦਿਖਾਵਾਂਗੇ ਜੀ। ਲਓ ਜੀ, ਜਿਹਨੇ ਮੁੱਲ ਦਾ ਖਾਣਾ ਖਾਣਾ, ਉਹ ਮੁੱਲ ਦਾ ਵੀ ਖਾ ਸਕਦਾ ਹੈ। ਉਧਰਲੇ ਪਾਸੇ ਪਰਲੀ ਸਾਈਡ ਤੇ ਆ ਗਈਆਂ ਗਾਈਆਂ ਨੇ ਉਧਰ। ਉਹ ਦੇਖੋ ਜੀ, ਉਹ ਬਹੁਤ ਦੂਰ ਤੱਕ ਦੇਖੋ ਜੀ, ਸਾਰੀਆਂ ਮੌੜ ਮੰਡੀ ਦੇ ਵਿੱਚ ਗਾਈਆਂ ਗਾਈਆਂ। ਇਹ ਗਊਸ਼ਾਲਾ ਇਹ। ਲਓ ਜੀ, ਹਾਂਜੀ, ਲਓ ਜੀ ਮਿੱਤਰੋ, ਇਹ ਆ ਗਿਆ ਬਾਈ ਇੱਧਰ ਜੂਸ ਵਾਲਾ। ਲਓ ਜੀ, ਸਟਾਲਾਂ ਲੱਗੀਆਂ ਹੋਈਆਂ ਨੇ। ਜਿਹੜਾ ਕੋਈ ਭਰਾ ਬੱਕਰੀਆਂ ਵੇਚਣ ਦੇ ਚਾਹਵਾਨ ਹੈ ਜਾਂ ਖਰੀਦਣ ਦਾ ਚਾਹਵਾਨ ਹੈ, ਉਹ ਇਸ ਮੰਡੀ ਦੇ ਵਿੱਚ ਪਹੁੰਚੇ। ਤੇ ਹਰ ਵੀਰਵਾਰ ਨੂੰ ਮੰਡੀ ਲੱਗਦੀ ਹੈ। ਲਓ ਜੀ, ਦੇਖੋ ਜੀ।
ਹਾਂ ਵੀਰੇ, ਉਹਨੇ ਲਈ ਅੱਲਾ ਨੇ ਕੱਟ ਵਾਲਾ ਟਿੱਟੂ।
45,000 ਨੂੰ ਟਿਕਾਣਾ।
ਲਓ ਜੀ। ਚਲੋ, ਤੁਹਾਨੂੰ ਇੱਧਰਲੀ ਸਾਈਡ ਮੰਡੀ ਦਿਖਾਉਂਦੇ ਆ ਹੁਣ। ਲਓ ਜੀ, ਦੇਖੋ, ਛਾਂ ਦਾ ਪੂਰਾ ਪ੍ਰਬੰਧ ਹੈ।
ਲਓ ਜੀ, ਸੌਦਾ ਹੋਈ ਜਾਂਦਾ ਪਰ ਅੜੀ ਜਾਂਦੇ ਨੇ। ਲਓ ਜੀ, ਆ ਗਏ ਆਪਾਂ ਦੂਜੀ ਸਾਈਡ ਮੰਡੀ ਦੀ। ਲਓ ਜੀ ਮਿੱਤਰੋ, ਤੁਹਾਨੂੰ ਆਜੋ ਬੱਕਰੀਆਂ ਦਿਖਾਉਨੇ ਆ ਚੋਟੀ ਦੀਆਂ। ਲਓ ਜੀ। ਲਓ ਜੀ, ਸਿੰਗ ਘੜਨ ਵਾਲਾ ਵੀ ਇੱਥੇ ਹੀ ਆ ਮੰਡੀ ਦੇ ਵਿੱਚ। ਬਣਵਾ ਸਕਦੇ ਹੋ ਤੁਸੀਂ ਸਿੰਗ ਬੱਕਰੀਆਂ ਦੇ। ਬਈ ਇਹ ਬੱਕਰੇ ਦਾ ਰੇਟ ਕੀ ਹੈ?
ਇਹਦਾ 50,000 ਮੁੱਲ
50,000 ਮੁੱਲ ਹੈ ਜੀ। ਚਾਰ ਦੰਦ ਹੈ, 50,000 ਰੇਟ ਹੈ।
ਬਹੁਤ ਅੱਛੀ ਕੁਆਲਿਟੀ ਹੈ ਬੀਟਲਾਂ।
ਹਾਂ, ਬਹੁਤ ਸੋਹਣੀ ਕੁਆਲਿਟੀ ਹੈ, ਬਹੁਤ ਵਧੀਆ ਹੈ। ਲਓ ਜੀ, ਮੀਡੇ ਦੇ ਸਿੰਗ ਦੇਖੋ ਕਿੱਡੇ ਕਿੱਡੇ ਨੇ, ਦੇਖੋ।
ਮਾਮਾ ਬੁਲਾਉਣ ਦਾ ਫਾਇਦਾ ਹੋ ਜਾਏਗਾ।
ਇਹ
ਛੋਟ ਕਰੀ, ਛੋਟ ਕਰੋ, ਛੋਟ ਕਰ।
ਆ ਬੱਕਰੇ ਦਾ, ਆ ਬੱਕਰੇ ਦਾ। ਅੱਛਾ।